ਸੱਚ ਤਿੰਨ ਤਰ੍ਹਾਂ ਦਾ ਹੁੰਦਾ ਹੈ। ਇੱਕ ਸੱਚ ਹੁੰਦਾ ਹੈ ਜਿਹੜਾ ਅਸੀਂ ਤੁਸੀਂ ਬੋਲਦੇ ਹਾਂ, ਮੈਂ ਭਾਈ ਸੱਚ ਕਹਿ ਰਿਹਾ ਵਾਂ। ਮੇਰੀ ਹੁਣ ਦੀ ਗੱਲ ਆਖੀ ਜਿਹੜੀ ਸੱਚ ਅੱਜ ਸੱਚ ਹੋਵੇਗੀ, ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਝੂਠੀ ਹੋ ਜਾਏ। ਜਾਂ ਮੈਨੂੰ ਹੁਣੇ ਹੀ ਆਪਾਂ 2 ਘੰਟੇ ਪਹਿਲਾਂ ਮੰਨ ਲਓ ਮੈਨੂੰ ਤੁਸੀਂ ਪੁੱਛਦੇ ਵੀ ਬਾਹਰ ਚਾਨਣ ਹੈ ਕਿ ਹਨੇਰਾ ਹੈ, ਤੇ ਮੈਂ ਕੀ ਕਹਿਣਾ ਸੀ 2 ਘੰਟੇ ਪਹਿਲਾਂ? ਕੀ ਕਹਿਣਾ? ਚਾਨਣ ਹੈ। ਝੂਠ ਤੇ ਨਹੀਂ ਬੋਲਿਆ, ਸੱਚ ਹੈ ਨਾ। ਲੇਕਿਨ ਜੇ ਹੁਣ ਕੋਈ 2 ਘੰਟੇ ਬਾਅਦ ਕਹੇ ਕਿ ਬਾਹਰ ਕੀ ਹੈ, ਮੈਂ ਕਹਾਂਗਾ ਹਨੇਰਾ ਹੈ। ਉਹਨਾਂ ਕਹਿਣਾ ਹੁਣੇ ਤੂੰ ਕਹਿੰਦਾ ਚਾਨਣ ਹੈ, ਹੁਣ ਕਹਿੰਦਾ ਹਨੇਰਾ ਹੈ। ਤੇ ਇੱਕ ਇਹ ਸੱਚ ਹੈ ਜਿਹੜਾ ਸਮੇਂ ਦੇ ਨਾਲ ਬਦਲਦਾ ਰਹਿੰਦਾ। ਦੂਜਾ ਸੱਚ ਕਿਹੜਾ? ਜਿਹੜਾ ਲਾਲਚ ਦੇ ਵੱਸ ਬੋਲਿਆ ਜਾਂਦਾ, ਲਾਲਚ ਦੇ ਅਧੀਨ ਹੈ ਉਹ ਵੀ ਸੱਚ, ਲੇਕਿਨ ਉਹ ਕਿਉਂ ਬੋਲਿਆ ਜਾ ਰਿਹਾ ਹੈ? ਲਾਲਚ ਦੇ ਵੱਸ। ਜਿਵੇਂ ਮੰਨ ਲਓ ਕੋਈ ਬੇਕਸੂਰ ਹੈ, ਉਹਨੂੰ ਬਚਾਇਆ ਜਾ ਸਕਦਾ ਸੀ ਸਾਡੀ ਗਵਾਹੀ ਦੇ ਨਾਲ, ਥੋੜ੍ਹੇ ਸ਼ਬਦਾਂ ਦਾ ਹੇਰ ਫੇਰ ਕਰਕੇ। ਲੇਕਿਨ ਮੈਂ ਕਹਾਂ ਜੀ ਮੈਂ ਤੇ ਸੱਤਵਾਦੀ ਹਾਂ ਜੀ, ਮੈਂ ਤੇ ਸੱਚ ਬੋਲਣਾ, ਮੇਰਾ ਉਹਦੇ ਨਾਲ ਲਾਗ ਡਾਟ ਹੈ ਕਿਤੇ। ਜਾਂ ਇੱਕ ਇਤਿਹਾਸ ਦੇ ਵਿੱਚੋਂ ਐਗਜ਼ਾਮਪਲ ਲੈ ਲੈਂਦੇ ਹਾਂ। ਜਦੋਂ ਮੋਰਿੰਡੇ ਥਾਣੇ ਦੇ ਵਿੱਚ ਜਾ ਕੇ ਗੰਗੂ ਨੇ, ਬ੍ਰਾਹਮਣ ਨੇ ਸ਼ਿਕਾਇਤ ਕੀਤੀ ਸੀ, ਤੇ ਕੀ ਆਖਿਆ ਸੀ ਉਹਨੇ? ਝੂਠ ਬੋਲਿਆ ਸੀ ਕਿ ਸੱਚ ਬੋਲਿਆ ਸੀ ਵੀ ਮੇਰੇ ਘਰ ਮਾਤਾ ਗੁਜਰ ਕੌਰ ਤੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਬੱਚੇ ਮੇਰੇ ਘਰ ਨੇ? ਸੱਚ ਬੋਲ ਰਿਹਾ। ਕੀ ਕਰੀਏ ਐਸੇ ਸੱਚ ਨੂੰ ਜਿਹੜਾ ਲਾਲਚ ਦੇ ਅਧੀਨ ਹੋ ਕੇ ਬੋਲਿਆ ਜਾ ਰਿਹਾ ਔਰ ਜਿਹੜਾ ਕਿਸੇ ਦੇ ਬੇਗੁਨਾਹ ਨੂੰ ਸਜ਼ਾ ਦੇ ਰਿਹਾ ਹੈ, ਬੇਵਕਤੀ ਸਜ਼ਾ ਦੇ ਰਿਹਾ ਹੈ, ਐਸੇ ਸੱਚ ਨੂੰ ਕੀ ਕਰੀਏ? ਇੱਕ ਸੱਚ ਹੈ ਜੋ ਅਸੀਂ ਪਹਿਲਾ ਸ਼ਲੋਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਪਜੀ ਸਾਹਿਬ ਦਾ ਪਹਿਲਾ ਸ਼ਲੋਕ ਪੜ੍ਹਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜੋ ਆਦਿ ਤੋਂ ਸੱਚ ਸੀ, ਜੋ ਸਮੇਂ ਦੀ ਬਣਤਰ ਤੋਂ ਪਹਿਲਾਂ ਵੀ ਸੱਚ ਸੀ, ਜੋ ਹੁਣ ਵੀ ਸੱਚ ਹੈ ਔਰ ਜੋ ਰਹੇਗਾ ਵੀ ਸੱਚ, ਇਹ ਉਹ ਸੱਚ ਹੈ ਜੋ ਚਾਰ ਕਾਲ ਰਹਿਣਾ ਹੈ। ਤ੍ਰੈ ਕਾਲ ਕਿਹਾ ਜਾਂਦਾ ਹੈ, ਆਮ ਤ੍ਰੈ ਕਾਲ ਹੁੰਦੇ ਨੇ, ਇਹ ਚਾਰ ਕਾਲ ਗੁਰੂ ਨਾਨਕ ਸਾਹਿਬ ਨੇ ਮਿੱਥੇ ਨੇ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਉਹ ਸੱਚ ਹੈ ਜਿਹੜਾ ਕਦੀ ਵੀ ਝੁਠਲਾਇਆ ਨਹੀਂ ਜਾ ਸਕਦਾ। ਤੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਇਹਦੇ ਵਿੱਚ ਸੱਚ ਦੀ ਵਿਚਾਰ ਹੈ। ਇਹ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਪਹਿਲਾਂ ਸੱਚ ਕਿਹਾ, ਸੱਚ ਪਿਆ।